ਚੱਲ ਵੀ।
ਆ ਜਾ ਬਈ। ਚੱਲ ਠੀਕ ਹੈ। ਜਿਹੜੇ ਹੁਣੇ ਬਣਾ। ਬਾਬਾ ਆ ਜਾ ਬਈ।
ਕੋਈ ਨਹੀਂ, ਬੈਠੇ ਆ।
ਨਹੀਂ, ਨਹੀਂ, ਬੈਠ ਬਾਬਾ, ਉਹ ਬੈਠ ਇੱਥੇ।
ਉਹ ਪਿੱਛੋਂ ਹੋ ਜਾਂਦਾ ਯਾਰ ਫਿਰ।
ਉਹ ਨਹੀਂ, ਤੂੰ
ਤੂੰ ਵੀ ਜਾ ਵੜਾ, ਤੂੰ ਵੀ ਜਾ ਵੜਾ, ਸਾਰੇ ਆ ਜਾਓ, ਸਾਰੇ ਆ ਜਾਓ।
ਬਾਬਾ, ਮੈਂ
ਲੈ ਬਾਬਾ, ਤੰਦਰੁਸਤੀਆਂ ਰੱਖੀਂ, ਤੇਰੇ ਬੱਚੇ ਆ, ਗਲਤੀਆਂ ਫਲਤੀਆਂ ਮਾਫ ਕਰਨੀ। ਤਰੀਕ ਕਿੰਨੀ ਅੱਜ?
16।
16 ਤਰੀਕ ਨੂੰ ਆਪਾਂ ਖੋਲ੍ਹਣ ਲੱਗੇ ਬਾਈ।
16।
ਠੀਕ ਹੈ।
4 2025, 16/4/2025। ਚਲੋ ਜੀ।
ਪਹਿਲੀ ਵਾਰੀ ਬਾਬੇ ਦਾ ਦਰਬਾਰ ਦਾ ਗੱਲਾ ਖੁੱਲ੍ਹਣ ਲੱਗਾ।
ਜੈ ਪੀਰਾਂ।
ਨਵੀਂ ਕਮੇਟੀ ਹੈ ਜਿਹੜੀ ਪਹਿਲੀ ਵਾਰ ਦਰਬਾਰ ਦਾ ਗੱਲਾ ਖੋਲ੍ਹਣ ਲੱਗੀ ਹੈ।
ਪਤਾ ਨਹੀਂ ਕਿਵੇਂ ਲਾਉਂਦਾ ਸੀ, ਉਹ ਤੋਂ ਬਿਨਾਂ ਨਹੀਂ ਖੁੱਲ੍ਹਣਾ ਹੈ। ਉਹ ਵੀ ਬੈਠਾ ਵਾ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਇੱਕ ਮਿੰਟ ਯਾਰ, ਇੱਕ ਮਿੰਟ।
ਬਸ।
ਨਹੀਂ, ਨਹੀਂ ਖੋਲ੍ਹਣਾ।
ਆ ਵੇਖ ਲਓ, 35 ਆ ਕਿੱਤੀ।
ਉਹ ਹਜੇ ਤਾਂ
ਬੱਤੀਆਂ ਪੈਂਤੀਆਂ ਤਾਂ ਵੱਧ ਗਈ ਫਿਰ।
ਹਜੇ ਤਾਂ ਜਿਹੜੇ ਵੱਡੇ ਨੋਟ ਸੀਗੇ, ਉਹ ਇੱਧਰ ਲੱਗੇ ਸੀ ਮੇਰਾ ਵੀ, ਇਹ ਤਾਂ ਪਾਉਣੀ।
ਇਹ ਕੱਲਾ ਗੱਲਾ ਹੀ ਜਿਹੜਾ ਇੱਥੇ ਦੇ ਕੇ ਜਾਂਦੇ ਸੀਗੇ, ਕਮੇਟੀ ਦੇ ਬੰਦੇ ਬਹਿੰਦੇ ਸੀ, ਉਹ ਅੱਡਾ ਉਹਦਾ ਹਿਸਾਬ ਕਿਤਾਬ ਉਹ ਵੀ ਵਿੱਚ ਲਿਖ ਕੇ ਪਾਉਣਗੇ ਹੁਣ ਜੀ।
ਆ ਦੇਖ ਲਓ ਬਾਈ ਜੀ, ਅਜੇ ਪੂਰਾ ਮਹੀਨਾ ਨਹੀਂ ਹੋਇਆ ਗਾ, ਤੇ ਢੇਰ ਲੱਗ ਗਿਆ ਪੈਸਿਆਂ ਦਾ, ਦੇਖ ਲਓ।
ਮਹੀਨਾ ਨਹੀਂ ਹੋਇਆ ਅਜੇ ਪੂਰਾ।
ਅਜੇ ਪੂਰਾ ਮਹੀਨਾ ਨਹੀਂ ਹੋਇਆ ਗਾ।
ਇੱਕ ਮਹੀਨਾ ਤੋਂ ਘੱਟ ਆ।
ਗੱਲਾ ਵੀ ਖੋਲ੍ਹਿਆ।
ਹਾਂ, ਗੱਲਾ ਵੀ ਇੱਕ ਹੀ ਖੋਲ੍ਹਿਆ ਬਾਈ।
ਇਹ ਕੱਢੇ ਨਹੀਂ ਗੇ ਸਾਰੇ।
ਹੁਣ ਆਪਾਂ
ਅਜੇ ਤਾਂ ਭਰਿਆ ਪਿਆ, ਨਿਕਲਦੇ।
ਅੱਛਾ।
5 ਤੋਂ ਆਪਣਾ 1 ਤਰੀਕ ਤੋਂ 5 ਦੇ ਵਿੱਚ ਵਿੱਚ ਆਪਾਂ ਖੋਲ੍ਹਿਆ ਕਰਾਂਗੇ।
ਆਇਓ ਮੇਰੇ ਬੱਤੂ ਕੇ।
ਗਾਂਹ ਤਾਂ ਕਹਿੰਦੇ ਨੇ ਬਾਪੂ ਨੂੰ ਯਾਰ।
ਇਹ ਤਾਂ ਸਾਹਮਣੇ
ਸੱਦਿਆ ਕਰੋ ਆਪਣਾ ਕਮੇਟੀ ਦੇ ਬੰਦੇ ਤੇ ਆਪਣਾ ਕੁਛ ਪੰਚਾਇਤ ਦੇ ਬੰਦੇ ਵੀ ਆਪਣਾ ਆਪਦੇ ਵਿੱਚ ਸਾਂਝੇ, ਅਸੀਂ ਸਾਰਿਆਂ ਨੂੰ ਸੱਦ ਕੇ ਆਪਦਾ ਕਰਾ ਲੈਂਦੇ ਹਾਂ।
ਇੱਧਰਲੀ ਕੋਠੀ ਇਹ ਭਰੀ ਪਈ ਆ ਭਰਾ।
ਜਿਹੜਾ ਤੂੰ ਵੇਖੇਗਾ।
ਅਜੇ ਵੇਖੇਗਾ, ਇਹ ਤਾਂ ਮਹੀਨਾ ਹੀ ਆ।
ਤੇਰਾ ਇੱਧਰ ਸਾਹਮਣਾ ਹੱਥ
ਕੱਢ ਤੂੰ, ਹਾਂ।
ਸਰਕਾਰ।
ਐ ਸਿੱਧਾ।
ਐ ਆ ਬਾਬੇ ਦੀ ਕਿਰਪਾ, 35 ਰੁਪਏ ਆ, 40 ਹੈ?
ਆ ਵੇਖੋ।
ਹੁਣ ਇਹ ਆਪਾਂ ਡੀਐਸਪੀ ਨੂੰ ਫੋਟੋ ਪਾਉਣੀ।
ਹਾਂ। ਨਹੀਂ ਯਾਰ।
ਜਾ ਯਾਰ, ਭਾਨ।
ਅਜੇ ਤਾਂ ਉਹ ਵੀ ਖੋਲ੍ਹਣਾ ਅੰਦਰਲਾ।
ਬਾਬਾ ਸਿੱਟੀ ਜਾਂਦਾ ਫੁੱਲ। ਕਿਉਂ ਬਈ? ਬਾਬਾ
ਗਾਂਹ ਬਾਬਾ ਜੀ, ਤੁਸੀਂ 1 ਤੋਂ 5 ਦੇ ਵਿੱਚ ਖੋਲ੍ਹਿਆ ਕਰੋ।
ਤੂੰ ਵੀ ਲੈ ਲਾ।
ਠੀਕ ਹੈ ਨਾ?
ਆਉਂਦੀ ਹੈ ਸਹੀ।
1 ਤੋਂ 5 ਦੇ ਵਿੱਚ ਖੋਲ੍ਹਿਆ ਕਰੋ।
ਪੈਸੇ ਤਾਂ ਬਥੇਰੇ ਪਏ ਪੈਸੇ।
ਸਾਰੇ ਨਾ ਕੱਢਿਓ, ਵਿੱਚ ਪਏ ਰਹਿਣ ਦਿਓ ਭਾਣ ਯਾਰ।
ਜਮਾਂ ਖਾਲੀ ਨਾ ਕਰੋ।
ਐ ਨਹੀਂ, ਐ ਨਹੀਂ ਟਿਕਣਾ।
ਪਾਵਾਂਗੇ ਪਾਣੇ ਵਿੱਚ।
5-10 ਰੁਪਏ।
ਉਹ ਹੁਣ ਵੀ ਨਾ ਜਮਾਂ ਕੱਢਿਓ ਜੇ।
ਓਏ ਮੁੱਕਣੇ ਨਹੀਂ।
ਉਹ ਨਹੀਂ, ਨਹੀਂ, ਨਹੀਂ ਬਾਬਾ, ਬਸ ਛੱਡ ਦੇ, ਛੱਡ ਦੇ, ਛੱਡ ਦੇ।
ਲਓ ਜੀ ਬਾਬਾ।
ਆ ਲਿਆਓ ਉਹਦੇ ਬਾਹਰ।
ਬਾਬਾ, ਢੇਰ ਲਾਤਾ ਤੂੰ ਬਹੁਤ ਵੱਡਾ। ਲੈ ਵੀ ਬਾਬਾ, ਇਹ ਤੂੰ ਹੀ
100 ਤੋਂ ਜ਼ਿਆਦਾ ਤਾਂ ਭਾਅ ਨਹੀਂ ਹੋਊਗੇ ਜੋ 35 ਰੁਪਏ ਆ ਦੇ।
ਹੋਰ ਰਾੜੇ।
ਲਾ ਕੇ ਮੋਟਾ ਜਿਹਾ ਉਹ ਮੈਂ ਜਿੰਦੇ ਨਾਲ ਕਿਤੇ ਵੀ ਜਿੰਦਾ ਕਰਾ।
ਹਾਂ, ਨਹੀਂ ਕੋਈ ਬਣਾਉਣੇ ਹੋ ਜਾ। ਨਹੀਂ, ਗੱਲਾਂ ਹੀ ਬਦਲ ਦਿੰਦੇ ਆ।
ਗੱਲਾ ਬਦਲਾਂਗੇ।
ਗੱਲਾ ਬਦਲਣਾ।
ਗੱਲਾ ਵੱਡਾ ਰੱਖਾਂਗੇ।
ਦੇਖਿਆ, ਸੱਚੀ ਸਰਕਾਰ, ਸਾਡਾ ਬੇੜਾ ਲਾ ਦੇ ਪਾਰ। ਇੱਧਰ ਹੀ ਮਰੀਜ਼ ਆ ਕਿ ਨਹੀਂ ਬਾਬਾ?
ਪਾਲੀ ਦੀ ਵੀ ਲਓ ਫੋਟੋ, ਉਹਦੀ ਵੀ ਲੈ ਫੋਟੋ ਯਾਰ ਵਿੱਚ। ਨਹੀਂ, ਨਹੀਂ।
ਨਹੀਂ, ਨਹੀਂ, ਕਿਉਂ ਨਹੀਂ?
ਤੇਰੇ ਛੜ ਮਾਰਦਾ ਬਾਬਾ।
ਪਾਲ ਪਾਲੀ ਦੀ ਫੋਟੋ।
ਆ ਸਵਾਰ ਕੇ ਫੋਟੋ ਲੈ ਵੀ 50
ਨੇੜੇ ਕਰਕੇ ਨਾ ਇਹਨੂੰ ਪੂਰਾ।
ਜ਼ੂਮ ਕਰ ਦਿੰਨੇ ਆ ਮੈਂ।
ਹਾਂ ਹਾਂ ਹਾਂ, ਵਿਖਾ ਇਹਨੂੰ।
ਬਾਕੀ ਦੋ ਆ।
ਖਰਚਾ ਖਰਚਾ।
ਨਾ ਤੇ।
ਆਹ ਤੀਜੀ ਆ।
ਹਾਂ।
ਉਹ ਕਹਿੰਦੇ 30, 35 ਤੇ 50 ਦੇ ਨੋਟ ਕਿੰਨੇ ਪਏ ਆ?
ਥੱਲੇ ਪਏ ਆ ਤਾਂ ਥੱਲੇ ਦੱਬੇ ਪਏ ਆ ਜੀ ਤਾਂ। ਅਜੇ ਗੱਲਾ ਹੀ ਇੱਕ ਖੋਲਿਆ।
ਇੱਕ।
ਕਿੰਨੇ ਗੱਲੇ ਆ ਇੱਥੇ?
ਤਿੰਨ।
ਤਿੰਨ ਗੱਲੇ ਆ, ਤਿੰਨ ਗੱਲੇ?
ਦੋ ਆ।
ਦੋ ਆ, ਦੋ।
ਦੋ ਗੱਲੇ ਆ, ਦੋ। ਚਲੋ ਕੋਈ
ਇਹ ਚ ਹੀ ਹੁੰਦਾ।
ਹੈਂ?
ਲਓ ਪ੍ਰਧਾਨ ਜੀ, ਕਰ ਲਓ ਚੈੱਕ ਸਾਰੇ।
ਬਸ ਚੈੱਕ ਹੀ ਹੈ।
ਇਕੱਠੇ ਕਰੋ ਜੀ, ਉਧਰ ਚੱਲੋ ਜੀ ਦੂਜੇ ਚ।
ਇੱਕ ਮਿੰਟ ਬਈ, ਫੋਨ ਬਣੀ ਜਾਂਦੀ ਆ।
ਹੂੰ।
ਬਾਈ ਜੀ, ਮਹੀਨਾ ਨਹੀਂ ਪੂਰਾ ਹੋਇਆ ਆ, ਪੈਸਿਆਂ ਦਾ ਬਾਬੇ ਨੇ ਢੇਰ ਲਾਤਾ ਇੱਥੇ।
ਉਧਰਲਾ ਗੱਲਾ ਹੀ ਵੇਖ
ਤੇ ਹਜੇ ਗੱਲਾ ਇੱਕ ਰਹਿੰਦਾ ਸਾਡਾ, ਉਧਰਲਾ ਵੀ ਅਸੀਂ ਉਹ ਕਰਦੇ ਹਿਸਾਬ।
ਫਿਰ ਹਿਸਾਬ ਕਰਕੇ ਤੇ ਵੀਡੀਓ ਪਾਵਾਂਗੇ ਆਪਾਂ। ਕਰ ਲਓ ਡਬਲ।
ਇੱਧਰ ਨੂੰ ਮਾਰ।